ਦੇਰ ਸ਼ਾਮ ਅ, ਜਿਹੜਾ ਇੱਕਦਮ ਕਾਲੀ ਘਟਾ ਛਾਈ, ਹਨੇਰੀ ਆਈ। ਹਨੇਰੀ ਆਉਣ ਤੋਂ ਬਾਅਦ ਕਾਲੀ ਘਟਾ ਇੰਨੀ ਕੁ ਛਾ ਗਈ ਕਿ ਬੱਦਲ ਜਿਹੜੇ ਉਹ ਬਰਸਣੇ ਸ਼ੁਰੂ ਹੋ ਗਏ। ਸੋ ਬਰਸਾਤ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਬਰਸਾਤ ਪੈ ਰਹੀ ਹੈਗੀ ਹੈ। ਸੋ ਇਹਦੇ ਨਾਲ ਜਿਹੜਾ ਹੈਗਾ ਸ਼ਾਹੀ ਸ਼ਹਿਰ ਦੇ ਵਿੱਚ ਇੱਕ ਵਾਰੀ ਫੇਰ ਜਿਹੜਾ ਹੈਗਾ ਗਰਮੀ ਤੋਂ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਰਾਹਤ ਅ, ਮਿਲੂਗੀ। ਸੋ ਮੌਸਮ ਵਿਭਾਗ ਦੀ ਵੀ ਚੇਤਾਵਨੀ ਸੀਗੀ ਕਿ ਅ, ਸੂਬੇ ਦੇ ਵਿੱਚ ਕਈ ਜਗ੍ਹਾ ਦੇ ਵਿੱਚ ਤੇਜ਼ ਹਵਾਵਾਂ ਚੱਲ ਕੇ ਜਿਹੜੀ ਹੈਗੀ ਹੈ ਬਾਰਿਸ਼ ਹੋ ਸਕਦੀ ਹੈਗੀ ਹੈ। ਸੋ ਮੰਜ਼ਰ ਤੁਸੀਂ ਦੇਖ ਸਕਦੇ ਹੋ ਕਿ ਉਹ ਪਟਿਆਲਾ ਦੇ ਵਿੱਚ ਇੱਕ ਵਾਰੀ ਫੇਰ ਜਿਹੜਾ ਹੈਗਾ ਭੀਸ਼ਮ ਗਰਮੀ ਤੋਂ ਬਾਅਦ, ਮਤਲਬ ਕਿ ਚਾਲੀ ਡਿਗਰੀ ਟੈਂਪਰੇਚਰ ਸੀਗਾ, ਚਾਲੀ ਡਿਗਰੀ ਪਾਰੇ ਤੋਂ ਬਾਅਦ ਇੱਕ ਵਾਰੀ ਫੇਰ ਪਟਿਆਲਾ ਦੇ ਵਿੱਚ ਮੌਸਮ ਨੇ ਕਰਵਟ ਬਦਲੀ ਹੈਗੀ ਆ। ਸੋ ਕਿਤੇ ਨਾ ਕਿਤੇ ਜਿਹੜਾ ਹੈਗਾ ਮ, ਬਾਰਿਸ਼ ਪੈਣ ਕਰਕੇ ਜਿਹੜੀ ਹੈ ਲੋਕਾਂ ਨੂੰ ਗਰਮੀ ਤੋਂ ਰਾਹਤ ਵੀ ਮਿਲੂਗੀ। ਔਰ ਪਟਿਆਲਾ ਦੇ ਕਈ ਅ, ਨੀਵੇਂ ਖੇਤਰਾਂ ਦੇ ਵਿੱਚ ਪਾਣੀ ਖੜਨ ਕਰਕੇ ਨਗਰ ਨਿਗਮ ਦੀ ਪੋਲ ਵੀ ਖੁੱਲਦੀ ਹੋਈ ਨਜ਼ਰ ਆ ਰਹੀ ਹੈਗੀ ਆ। ਸੋ ਅ, ਕਈ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਵੀ ਖੜ ਗਿਆ, ਉਹਦੇ ਕਰਕੇ ਜਿਹੜੇ ਹੈਗਾ ਲੋਕਾਂ ਨੂੰ, ਰਾਹਗੀਰਾਂ ਨੂੰ, ਖਾਸ ਤੌਰ ਤੇ ਅ, ਰਾਹਗੀਰਾਂ ਨੂੰ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸੋ ਇਹ ਬਰਸਾਤ ਬਿਨ ਬਾਦਲ ਬਰਸਾਤ ਹੋਈ ਅੱਜ। ਸੋ ਬੱਦਲ ਵੀ ਨਹੀਂ ਸੀਗੇ, ਸਾਰਾ ਦਿਨ ਧੁੱਪ ਛਾਈ ਹੋਈ ਸੀਗੀ, ਬਿਜਲੀ ਲਸ਼ਕਰੀ ਹੈਗੀ ਆ, ਤੇਜ਼ ਹਵਾਵਾਂ ਚੱਲ ਰਹੀਆਂ ਨੇ। ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਲੋਕਾਂ ਨੂੰ ਇਸ ਤੋਂ ਗਰਮੀ ਤੋਂ ਰਾਹਤ ਔਰ ਨਿਜਾਤ ਮਿਲਦੀ ਹੋਈ ਅ, ਨਜ਼ਰ ਆਊਗੀ। ਦੇਰ ਸ਼ਾਮ ਅ, ਜਿਹੜਾ ਇੱਕਦਮ ਕਾਲੀ ਘਟਾ ਛਾਈ, ਹਨੇਰੀ ਆਈ। ਹਨੇਰੀ ਆਉਣ ਤੋਂ ਬਾਅਦ ਕਾਲੀ ਘਟਾ ਇੰਨੀ ਕੁ ਛਾ ਗਈ ਕਿ ਬੱਦਲ ਜਿਹੜੇ ਉਹ ਬਰਸਣੇ ਸ਼ੁਰੂ ਹੋ ਗਏ। ਸੋ ਬਰਸਾਤ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਬਰਸਾਤ ਪੈ ਰਹੀ ਹੈਗੀ ਹੈ। ਸੋ ਇਹਦੇ ਨਾਲ ਜਿਹੜਾ ਹੈਗਾ ਸ਼ਾਹੀ ਸ਼ਹਿਰ ਦੇ ਵਿੱਚ ਇੱਕ ਵਾਰੀ ਫੇਰ ਜਿਹੜਾ ਹੈਗਾ ਗਰਮੀ ਤੋਂ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਰਾਹਤ ਅ, ਮਿਲੂਗੀ। ਸੋ ਮੌਸਮ ਵਿਭਾਗ ਦੀ ਵੀ ਚੇਤਾਵਨੀ ਸੀਗੀ ਕਿ ਅ, ਸੂਬੇ ਦੇ ਵਿੱਚ ਕਈ ਜਗ੍ਹਾ ਦੇ ਵਿੱਚ ਤੇਜ਼ ਹਵਾਵਾਂ ਚੱਲ ਕੇ ਜਿਹੜੀ ਹੈਗੀ ਹੈ ਬਾਰਿਸ਼ ਹੋ ਸਕਦੀ ਹੈਗੀ ਹੈ। ਸੋ ਮੰਜ਼ਰ ਤੁਸੀਂ ਦੇਖ ਸਕਦੇ ਹੋ ਕਿ ਉਹ ਪਟਿਆਲਾ ਦੇ ਵਿੱਚ ਇੱਕ ਵਾਰੀ ਫੇਰ ਜਿਹੜਾ ਹੈਗਾ ਭੀਸ਼ਮ ਗਰਮੀ ਤੋਂ ਬਾਅਦ, ਮਤਲਬ ਕਿ ਚਾਲੀ ਡਿਗਰੀ ਟੈਂਪਰੇਚਰ ਸੀਗਾ, ਚਾਲੀ ਡਿਗਰੀ ਪਾਰੇ ਤੋਂ ਬਾਅਦ ਇੱਕ ਵਾਰੀ ਫੇਰ ਪਟਿਆਲਾ ਦੇ ਵਿੱਚ ਮੌਸਮ ਨੇ ਕਰਵਟ ਬਦਲੀ ਹੈਗੀ ਆ। ਸੋ ਕਿਤੇ ਨਾ ਕਿਤੇ ਜਿਹੜਾ ਹੈਗਾ ਮ, ਬਾਰਿਸ਼ ਪੈਣ ਕਰਕੇ ਜਿਹੜੀ ਹੈ ਲੋਕਾਂ ਨੂੰ ਗਰਮੀ ਤੋਂ ਰਾਹਤ ਵੀ ਮਿਲੂਗੀ। ਔਰ ਪਟਿਆਲਾ ਦੇ ਕਈ ਅ, ਨੀਵੇਂ ਖੇਤਰਾਂ ਦੇ ਵਿੱਚ ਪਾਣੀ ਖੜਨ ਕਰਕੇ ਨਗਰ ਨਿਗਮ ਦੀ ਪੋਲ ਵੀ ਖੁੱਲਦੀ ਹੋਈ ਨਜ਼ਰ ਆ ਰਹੀ ਹੈਗੀ ਆ। ਸੋ ਅ, ਕਈ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਵੀ ਖੜ ਗਿਆ, ਉਹਦੇ ਕਰਕੇ ਜਿਹੜੇ ਹੈਗਾ ਲੋਕਾਂ ਨੂੰ, ਰਾਹਗੀਰਾਂ ਨੂੰ, ਖਾਸ ਤੌਰ ਤੇ ਅ, ਰਾਹਗੀਰਾਂ ਨੂੰ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸੋ ਇਹ ਬਰਸਾਤ ਬਿਨ ਬਾਦਲ ਬਰਸਾਤ ਹੋਈ ਅੱਜ। ਸੋ ਬੱਦਲ ਵੀ ਨਹੀਂ ਸੀਗੇ, ਸਾਰਾ ਦਿਨ ਧੁੱਪ ਛਾਈ ਹੋਈ ਸੀਗੀ, ਬਿਜਲੀ ਲਸ਼ਕਰੀ ਹੈਗੀ ਆ, ਤੇਜ਼ ਹਵਾਵਾਂ ਚੱਲ ਰਹੀਆਂ ਨੇ। ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਲੋਕਾਂ ਨੂੰ ਇਸ ਤੋਂ ਗਰਮੀ ਤੋਂ ਰਾਹਤ ਔਰ ਨਿਜਾਤ ਮਿਲਦੀ ਹੋਈ ਅ, ਨਜ਼ਰ ਆਊਗੀ। ਦੇਰ ਸ਼ਾਮ ਅ, ਜਿਹੜਾ ਇੱਕਦਮ ਕਾਲੀ ਘਟਾ ਛਾਈ, ਹਨੇਰੀ ਆਈ।
ਹਨੇਰੀ ਆਉਣ ਤੋਂ ਬਾਅਦ ਕਾਲੀ ਘਟਾ ਇੰਨੀ ਕੁ ਛਾ ਗਈ ਕਿ ਬੱਦਲ ਜਿਹੜੇ ਉਹ ਬਰਸਣੇ ਸ਼ੁਰੂ ਹੋ ਗਏ। ਸੋ ਬਰਸਾਤ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਬਰਸਾਤ ਪੈ ਰਹੀ ਹੈਗੀ ਹੈ। ਸੋ ਇਹਦੇ ਨਾਲ ਜਿਹੜਾ ਹੈਗਾ ਸ਼ਾਹੀ ਸ਼ਹਿਰ ਦੇ ਵਿੱਚ ਇੱਕ ਵਾਰੀ ਫੇਰ ਜਿਹੜਾ ਹੈਗਾ ਗਰਮੀ ਤੋਂ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਰਾਹਤ ਅ, ਮਿਲੂਗੀ। ਸੋ ਮੌਸਮ ਵਿਭਾਗ ਦੀ ਵੀ ਚੇਤਾਵਨੀ ਸੀਗੀ ਕਿ ਅ, ਸੂਬੇ ਦੇ ਵਿੱਚ ਕਈ ਜਗ੍ਹਾ ਦੇ ਵਿੱਚ ਤੇਜ਼ ਹਵਾਵਾਂ ਚੱਲ ਕੇ ਜਿਹੜੀ ਹੈਗੀ ਹੈ ਬਾਰਿਸ਼ ਹੋ ਸਕਦੀ ਹੈਗੀ ਹੈ। ਸੋ ਮੰਜ਼ਰ ਤੁਸੀਂ ਦੇਖ ਸਕਦੇ ਹੋ ਕਿ ਉਹ ਪਟਿਆਲਾ ਦੇ ਵਿੱਚ ਇੱਕ ਵਾਰੀ ਫੇਰ ਜਿਹੜਾ ਹੈਗਾ ਭੀਸ਼ਮ ਗਰਮੀ ਤੋਂ ਬਾਅਦ, ਮਤਲਬ ਕਿ ਚਾਲੀ ਡਿਗਰੀ ਟੈਂਪਰੇਚਰ ਸੀਗਾ, ਚਾਲੀ ਡਿਗਰੀ ਪਾਰੇ ਤੋਂ ਬਾਅਦ ਇੱਕ ਵਾਰੀ ਫੇਰ ਪਟਿਆਲਾ ਦੇ ਵਿੱਚ ਮੌਸਮ ਨੇ ਕਰਵਟ ਬਦਲੀ ਹੈਗੀ ਆ। ਸੋ ਕਿਤੇ ਨਾ ਕਿਤੇ ਜਿਹੜਾ ਹੈਗਾ ਮ, ਬਾਰਿਸ਼ ਪੈਣ ਕਰਕੇ ਜਿਹੜੀ ਹੈ ਲੋਕਾਂ ਨੂੰ ਗਰਮੀ ਤੋਂ ਰਾਹਤ ਵੀ ਮਿਲੂਗੀ। ਔਰ ਪਟਿਆਲਾ ਦੇ ਕਈ ਅ, ਨੀਵੇਂ ਖੇਤਰਾਂ ਦੇ ਵਿੱਚ ਪਾਣੀ ਖੜਨ ਕਰਕੇ ਨਗਰ ਨਿਗਮ ਦੀ ਪੋਲ ਵੀ ਖੁੱਲਦੀ ਹੋਈ ਨਜ਼ਰ ਆ ਰਹੀ ਹੈਗੀ ਆ। ਸੋ ਅ, ਕਈ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਵੀ ਖੜ ਗਿਆ, ਉਹਦੇ ਕਰਕੇ ਜਿਹੜੇ ਹੈਗਾ ਲੋਕਾਂ ਨੂੰ, ਰਾਹਗੀਰਾਂ ਨੂੰ, ਖਾਸ ਤੌਰ ਤੇ ਅ, ਰਾਹਗੀਰਾਂ ਨੂੰ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸੋ ਇਹ ਬਰਸਾਤ ਬਿਨ ਬਾਦਲ ਬਰਸਾਤ ਹੋਈ ਅੱਜ। ਸੋ ਬੱਦਲ ਵੀ ਨਹੀਂ ਸੀਗੇ, ਸਾਰਾ ਦਿਨ ਧੁੱਪ ਛਾਈ ਹੋਈ ਸੀਗੀ, ਬਿਜਲੀ ਲਸ਼ਕਰੀ ਹੈਗੀ ਆ, ਤੇਜ਼ ਹਵਾਵਾਂ ਚੱਲ ਰਹੀਆਂ ਨੇ। ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਲੋਕਾਂ ਨੂੰ ਇਸ ਤੋਂ ਗਰਮੀ ਤੋਂ ਰਾਹਤ ਔਰ ਨਿਜਾਤ ਮਿਲਦੀ ਹੋਈ ਅ, ਨਜ਼ਰ ਆਊਗੀ।